ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਪਾਤਸ਼ਾਹ ਤੱਕ ਅਰਦਾਸ ਦਿੱਤੀ, ਕਿਉਂਕਿ ਬਚਪਨ 'ਚ ਮੈਂ ਵੀ ਸੁਣਿਆ ਸੀ ਵੀ ਅਰਦਾਸ ਜਿਹੜੀ ਹੈ ਉਹ ਗੁਰੂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹੈ। ਬਾਅਦ ਚੋਂ ਪਤਾ ਲੱਗਿਆ ਗਿਆ ਵੀ ਇਸ ਦੇ ਵਿੱਚ ਟਾਈਮ ਟਾਈਮ ਤੇ ਵਾਧਾ ਹੁੰਦਾ ਗਿਆ ਅਰਦਾਸ ਦੇ ਵਿੱਚ।
ਹੂੰ ਹੂੰ ਬਿਲਕੁਲ।
ਹੂੰ।
ਉਹ ਦੇਖੋ, ਗੁਰੂ ਨਾਨਕ ਸਾਹਿਬ ਜੀ ਵੇਲੇ ਇਹ ਅਰਦਾਸ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਵੀ ਇਹੀ ਅਰਦਾਸ ਹੁੰਦੀ ਹੈ, ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਭ ਤੋਂ ਪਹਿਲੀ ਅਰਦਾਸ ਹੈ ਸਾਡੀ। ਇਹ ਅਰਦਾਸ ਗੁਰੂ ਨਾਨਕ ਸਾਹਿਬ ਕਰਦੇ ਸੀ ਜਦੋਂ ਮਹਾਰਾਜ ਨਿਤਨੇਮ ਤੋਂ ਬਾਅਦ ਸਮਾਪਤੀ ਕਰਦੇ ਸੀ, ਇਹ ਅਰਦਾਸ ਕਰਦੇ ਸੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇੱਥੇ ਜੋੜਿਆ ਗੁਰੂ ਨਾਨਕ ਸਾਹਿਬ ਜੀ ਦਾ ਨਾਮ।
ਹੂੰ।
ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦਾ, ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦਾ, ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਦਾ, ਦਸਵੇਂ ਛੇਵੇਂ ਪਾਤਸ਼ਾਹ ਨੇ ਪੰਜਵੇਂ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਦਾ, ਸੱਤਵੇਂ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਨੇ ਸੱਤਵੇਂ ਪਾਤਸ਼ਾਹ ਦਾ, ਅੱਠਵਿਆਂ ਨੇ ਸੱਤਵਿਆਂ ਦਾ, ਨੌਵਿਆਂ ਨੇ ਅੱਠਵਿਆਂ ਦਾ, ਤੇ ਦਸਵਿਆਂ ਦਾ ਨੌਵਿਆਂ, ਦਸਵਿਆਂ ਨੇ ਨੌਵਿਆਂ ਦਾ, ਤੇ ਨੌਵੇਂ ਤੋਂ ਬਾਅਦ ਦਸਵੇਂ ਦਾ ਉਹਦੇ ਵਾਰਸ ਪੁੱਤਰਾਂ ਨੇ ਜੋੜਿਆ।
ਅੱਠਵਿਆਂ ਦਾ, ਨੌਵਿਆਂ, ਹੂੰ। ਹੂੰ।
ਇਹ ਸਾਡੀ ਅਰਦਾਸ ਦਾ ਜੋ ਸਟਰਕਚਰ ਆ। ਪਰ ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ, ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ, ਪਰ ਉਹ ਗੁਰੂ ਦੀ ਵਾਰਸ ਪਰੰਪਰਾ ਦੇ ਜੋਤੀ, ਮਤਲਬ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ।
ਹੂੰ।
ਸਰੀਰ ਉਹੀ ਮਤਲਬ ਬਦਲਦੇ ਆ, ਜੋਤ ਜਿਹੜੀ ਹੈ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੀ ਜੋਤ ਗੁਰੂ ਅੰਗਦ ਦੇਵ ਜੀ 'ਚ ਰੱਖ ਦਿੰਦੇ ਆ, ਉਦੋਂ ਸਾਰਾ ਕੁਝ ਬਦਲ ਦਿੰਦੇ ਆ। ਪਹਿਲਾ ਨਾਮ ਗੁਰੂ ਅੰਗਦ ਦੇਵ ਜੀ ਦਾ ਭਾਈ ਲਹਿਣਾ ਜੀ ਸੀ।
ਹੂੰ।
ਜਦੋਂ ਉਹ ਜੋਤ ਰੱਖ ਦਿੱਤੀ, ਉਦੋਂ ਤੋਂ ਕਹਿ ਦਿੱਤਾ ਵੀ ਅੱਜ ਤੋਂ ਬਾਅਦ ਤੁਸੀਂ ਗੁਰੂ ਅੰਗਦ ਹੋ, ਤੇ ਆਪ ਵੀ ਮੱਥਾ ਟੇਕ ਦਿੱਤਾ ਗੁਰੂ ਨਾਨਕ ਸਾਹਿਬ ਜੀ ਨੇ ਵੀ ਹੁਣ ਤੁਸੀਂ ਗੁਰੂ ਦੀ ਪਦਵੀ ਤੇ ਚਲੇ ਗਏ, ਮੈਂ ਤੁਹਾਡਾ ਸੇਵਾਦਾਰ ਬਣ ਗਿਆ।
ਅੰਗਦ ਹੋ। ਹੂੰ ਹੂੰ। ਤੁਸੀਂ
ਤੇ ਜਦੋਂ ਉਹ ਜੋਤ ਗੁਰੂ ਅਮਰਦਾਸ ਮਹਾਰਾਜ ਜੀ 'ਚ ਰੱਖੀ ਗੁਰੂ ਤੇਗ ਬਹਾ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਉਦੋਂ ਮਹਾਰਾਜ ਆਪ ਜੋਤੀ ਜੋਤ ਸਮਾ ਗਏ ਗੁਰੂ ਅੰਗਦ ਦਾ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਜੀ ਨੇ। ਗੁਰੂ ਅਮਰਦਾਸ ਮਹਾਰਾਜ ਜੀ ਤੋਂ ਬਾਅਦ ਜਿਹੜਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਤਿਹਾਸ ਨੇ ਨਾਮ ਅਮਰੂ ਲਿਖਿਆ, ਠੀਕ ਹੈ ਨਾ। ਉਹ ਗੁਰੂ ਅਮਰਦਾਸ ਕਦੋਂ ਬਣੇ? ਜਦੋਂ ਉਹਨਾਂ ਵਿੱਚ ਜੋਤ ਆ ਗਈ। ਜਦੋਂ ਭਾਈ ਜੇਠਾ ਜੀ ਦੇ ਵਿੱਚ ਗੁਰੂ ਦੀ ਜੋਤ ਜਾਂਦੀ ਹੈ ਤਾਂ ਉਹ ਭਾਈ ਜੇਠੇ ਤੋਂ ਗੁਰੂ ਰਾਮਦਾਸ ਬਣ ਜਾਂਦੇ ਹੈ। ਜਦੋਂ ਅਰਜੁਨ ਦੇਵ ਦੇ ਵਿੱਚ ਗੁਰੂ ਦੀ ਜੋਤ ਆਉਂਦੀ ਹੈ, ਉਹ ਗੁਰੂ ਅਰਜਨ ਦੇਵ ਬਣ ਜਾਂਦੇ ਹੈ। ਇਸੇ ਤਰ੍ਹਾਂ ਦੇ ਨਾਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਗੁਰੂ ਕੀ ਜੋਤ ਆਉਂਦੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਤੋਂ ਇੱਕ ਨਾਰੀਅਲ ਸਵਾ ਪੈਸੇ ਪਰਕਰਮਾ ਕਰਕੇ ਮੱਥਾ ਟੇਕ ਕੇ ਸਿੱਖਾਂ ਦੇ ਹੱਥ ਭੇਜਦੇ ਆ ਵੀ ਜਾਓ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦੇ ਦਿਓ, ਅੱਜ ਤੋਂ ਉਹ ਤੁਹਾਡੇ ਗੁਰੂ ਨੇ। ਸੋ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਜੋਤ ਆਉਂਦੀ ਹੈ, ਉਦੋਂ ਗੁਰੂ ਗੋਬਿੰਦ ਸਿੰਘ ਜੀ ਗੁਰੂ ਬਣ ਜਾਂਦੇ ਆ, ਨਹੀਂ ਤਾਂ ਗੋਬਿੰਦ ਰਾਏ ਨੇ, ਨਹੀਂ ਤਾਂ ਗੋਬਿੰਦ ਸਿੰਘ ਨੇ।
ਹੂੰ ਹੂੰ।
ਜਦੋਂ ਜੋਤ ਜਦੋਂ ਵੱਡੇ ਗੁਰਾਂ ਨੇ ਆਪਣੀ ਤਿਲਕ ਉਹ ਦਿੱਤਾ। ਤੇ ਦੇਖੋ ਬਾਬਾ ਬੁੱਢਾ ਸਾਹਿਬ ਜੀ ਤਿਲਕ ਦਿੰਦੇ ਰਹੇ।
ਹੂੰ
ਬਾਬਾ ਬੁੱਢਾ ਸਾਹਿਬ ਜੀ ਦੀ ਬੰਸ ਦੇ ਵਿੱਚੋਂ ਬਾਬਾ ਰਾਮ ਕੋਇਰ ਜੀ ਤੇ ਜਿਨ੍ਹਾਂ ਦਾ ਨਾਮ ਭਾਈ ਗੁਰਬਖਸ਼ ਸਿੰਘ ਜੀ ਹੋਇਆ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਾ ਤਿਲਕ ਲਾਇਆ।
ਹੂੰ
ਤਾਂ ਗੁਰੂ ਗੋਬਿੰਦ ਸਿੰਘ ਜੀ ਗੁਰਤਾ ਗੱਦੀ ਦਾ ਤਿਲਕ ਲੈ ਕੇ ਤਾਂ ਸਾਡੇ ਲਈ ਸਾਡੇ ਗੁਰੂ ਸਾਹਿਬਾਨ ਨੇ। ਸੋ ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਆਪ ਨੂੰ ਲਿਖਿਆ, ਪਰ ਸਿੱਖਾਂ ਲਈ ਗੁਰੂ ਗੋਬਿੰਦ ਸਿੰਘ ਜੀ ਗੁਰੂ ਹੀ ਨੇ ਤੇ ਉਹਨਾਂ ਨੂੰ ਅਸੀਂ ਆਪਣੀ ਦਸਾਂ ਗੁਰੂਆਂ ਦੀ ਜੋਤ ਸਮਝ ਕੇ ਤੇ ਅੱਜ ਅਸੀਂ ਉਸ ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਕੇ ਸਾਰੇ ਗੁਰੂ ਸਾਹਿਬ ਜੀ ਨੂੰ ਸਦਾ ਹੀ ਪ੍ਰਣਾਮ ਕਰਦੇ ਰਹਿੰਦੇ ਹਾਂ ਤੇ ਅੱਜ ਵੀ ਹੁੰਦਾ।
ਹੂੰ। ਤੁਸੀਂ ਹਰੀ ਦੀ ਗੱਲ ਕੀਤੀ, ਇਹ ਹਰੀ ਤੁਸੀਂ ਵਿਸ਼ਨੂੰ ਤੋਂ ਗੱਲ ਕਰਦੇ ਹੋ ਜਾਂ ਹਰੀ ਦਾ ਕੁਝ ਹੋਰ ਮਤਲਬ ਵੀ ਹੈ?
ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਾ ਇੱਕ ਸਹੰਸਰਨਾਮਾ ਹੈ, ਉਹਦੇ ਵਿੱਚ ਮੁਕੰਦ ਨਾਮ ਵੀ ਪਰਮੇਸ਼ਰ ਦਾ ਦਿੱਤਾ ਹੋਇਆ, ਮੁਰਾਰੀ ਨਾਮ ਵੀ ਪਰਮੇਸ਼ਰ ਦਾ ਦਿੱਤਾ ਹੋਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਜਿਹੜਾ ਸਹੰਸਰ ਨਾਮ ਸਹੰਸਰਨਾਮਾ ਹੈ, ਉਹਦੇ ਵਿੱਚ ਅਕਾਲ ਪੁਰਖ ਦੇ ਨਾਮਾਂ ਦਾ ਜ਼ਿਕਰ ਕੀਤਾ ਗਿਆ, ਕਿਸੇ ਅਵਤਾਰ ਦਾ ਜ਼ਿਕਰ ਨਹੀਂ ਕੀਤਾ। ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੈਂ ਲੇਟਾ।
ਹੂੰ
ਇੱਕ ਰਾਮ ਉਹ ਹੈ ਜਿਹੜਾ ਦਸ਼ਰਥ ਜੀ ਦਾ ਪੁੱਤਰ ਹੈ, ਜਿਹੜਾ ਤ੍ਰੇਤੇ ਯੁੱਗ ਦਾ ਅਵਤਾਰ ਹੈ, ਪਰ ਇੱਕ ਰਾਮ ਉਹ ਹੈ ਜਿਹੜਾ ਸਾਰਿਆਂ ਵਿੱਚ ਹੈ। ਸਮਝੇ ਕਿ ਨਹੀਂ? ਗੋਬਿੰਦ ਨਾਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਪਰ ਅੱਜ ਗੋਬਿੰਦ ਨਾਮ ਸਾਡੇ ਕਿੰਨੇ ਲੋਕਾਂ ਦਾ ਹੁੰਦਾ, ਪਰ ਉਹ ਗੁਰੂ ਤਾਂ ਨਹੀਂ ਨਾ। ਹਰੀ ਨਾਮ ਬਹੁਤ ਲੋਕਾਂ ਦਾ, ਹਰੀ ਸਿੰਘ ਤਾਂ ਬਹੁਤ ਨੇ। ਮੇਰੇ ਸਤਿਕਾਰਯੋਗ ਮੇਰੇ ਮੁਰਸ਼ਿਦ ਮਹਾਂਪੁਰਸ਼ ਨਿਰਮਲ ਸੰਪਰਦਾਇ ਦੇ ਮਹੰਤ ਬਾਬਾ ਹਰੀ ਸਿੰਘ ਜੀ, ਉਹਨਾਂ ਦਾ ਨਾਮ ਵੀ ਹਰੀ ਸਿੰਘ। ਹਰੀ ਨਾਮ ਸ਼ੇਰ ਦਾ ਵੀ ਹੈ, ਸ਼ੇਰ ਨੂੰ ਹਰੀ ਕਿਹਾ ਜਾਂਦਾ ਇੱਕ ਸੰਸਕ੍ਰਿਤ ਭਾਸ਼ਾ ਦੇ ਵਿੱਚ। ਸੋ ਹਰੀ ਨਾਮ ਜਿਹੜਾ ਹੈ ਉਹ ਇੱਕ ਵੇਲੇ ਪਰਮੇਸ਼ਰ ਦਾ ਸੰਬੋਧਨ ਵਾਚਕ ਸੀ, ਇਸ ਕਰਕੇ ਕੋਈ ਵਿਸ਼ਨੂੰ ਦਾ ਨਹੀਂ ਸੀ, ਕੋਈ ਨਹੀਂ, ਉਹ ਪਰਮੇਸ਼ਰ ਦੇ ਸੰਬੋਧਕ ਵਾਚਕ ਨਾਮ ਨੇ।
ਹੂੰ
ਪਰਮੇਸ਼ਰ ਨੇ ਦੇਖੋ ਤੁਸੀਂ ਉਦੋਂ ਤੁਸੀਂ ਯਾਦ ਕਰੋ ਕਿ ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੈ ਹਮਨਾ ਪਾਪ ਕਰੰਤਾ ਆਹੇ ਅਨੰਤਾ, ਪਤਤ ਪਾਵਨ ਨਾਮ ਕੈਸੇ ਹੁੰਤਾ।
ਹੂੰ
ਭਗਤ ਰਵਿਦਾਸ ਜੀ ਕਹਿੰਦੇ ਭਗਵਾਨ ਜੇ ਮੈਨੂੰ ਤੁਸੀਂ ਪਤਤ ਗਿਣਦੇ ਹੋ, ਸ਼ੂਦਰ ਗਿਣਦੇ ਹੋ ਵੀ ਤੂੰ ਪਤਿਤ ਹੈ, ਤੂੰ ਪ੍ਰਵਾਨ ਨਹੀਂ ਹੈ ਪਰਮੇਸ਼ਰ ਨੂੰ ਪ੍ਰਾਪਤੀ ਕਰਨ ਦੇ ਵਿੱਚ, ਤੇ ਫਿਰ ਤੁਹਾਡਾ ਨਾਮ ਪਤਿਤ ਪਾਵਨ ਵੀ ਤਾਂ ਹੀ ਹੈ ਜੇ ਅਸੀਂ ਪਤਿਤ ਹਾਂ।
ਹੂੰ ਹੂੰ ਹੂੰ
ਜੇ ਰੋਗੀ ਹੋਏਗਾ ਤਾਂ ਹੀ ਡਾਕਟਰ ਬਣੂਗਾ, ਸਮਝੇ ਕਿ ਨਹੀਂ? ਡਾਕਟਰ ਵੀ ਰੋਗੀ ਨੇ ਹੀ ਪ੍ਰਗਟ ਕੀਤਾ ਨਾ। ਤਾਂ ਉਹ ਕਹਿੰਦੇ ਆ ਮਹਾਰਾਜ ਜੇ ਤੁਸੀਂ ਅਸੀਂ ਨੀਵੇਂ ਆ ਤਾਂ ਨੀਵਿਆਂ ਨੂੰ ਉੱਚੇ ਚੁੱਕਣ, ਨੀਚੋਂ ਉੱਚ ਕਰੈ ਮੇਰਾ ਗੋਬਿੰਦ, ਤਾਂ ਹੀ ਤੁਸੀਂ ਮਹਾਰਾਜ ਉੱਚੇ, ਕਿਉਂਕਿ ਤੁਸੀਂ ਨੀਵਿਆਂ ਨੂੰ ਵੀ ਆਪਣੇ ਬਰਾਬਰ ਸਮਝਦੇ ਹੋ, ਬਰਾਬਰ ਚੁੱਕਦੇ ਹੋ।
ਹੂੰ ਹੂੰ
ਸੋ ਇਸ ਤਰੀਕੇ ਦੇ ਨਾਲ ਜਿਹੜਾ ਪਰਮੇਸ਼ਰ ਦੇ ਨਾਵਾਂ ਦਾ ਵਾਚਕ ਆ, ਉਹਦੇ ਵਿੱਚ ਪਤਿਤ ਪਾਵਨ ਵੀ ਪਰਮੇਸ਼ਰ ਦਾ ਨਾਮ ਹੈ, ਮੁਕੰਦ ਵੀ ਹੈ, ਮੁਰਾਰੀ ਵੀ ਹੈ, ਓਨਮ ਵੀ ਹੈ, ਓੰਗ ਵੀ ਹੈ, ਉਹਦੇ ਵਿੱਚ ਸਹੰਸਰ ਨਾਮ ਨੇ ਪਰਮੇਸ਼ਰ ਦੇ, ਉਹਨਾਂ ਦੇ ਵਿੱਚੋਂ ਇੱਕ ਨਾਮ ਹਰੀ ਦਾ ਵੀ ਹੈ।
ਹੂੰ ਹੂੰ
ਸੋ ਜਦੋਂ ਹਰੀ ਦੀ ਗੱਲ ਹੋਏਗੀ ਉਦੋਂ ਪਰਮੇਸ਼ਰ ਦਾ ਵਾਚਕ ਆ, ਉਦੋਂ ਮਤਲਬ ਇੱਕ ਅਵਤਾਰ ਦਾ ਨਹੀਂ, ਪਰ ਇਹ ਅਵਤਾਰ ਵੀ ਵਰਤਦੇ, ਅਵਤਾਰਾਂ ਲਈ ਵੀ ਵਰਤਿਆ ਗਿਆ, ਠੀਕ ਹੈ ਨਾ?
ਹੂੰ।
ਸੋ ਇਸ ਕਰਕੇ ਇਹ ਇਸ ਦਾ ਸੰਬੰਧ ਹੈ।
ਇੱਕ ਮੇਰਾ ਇਹ ਵੀ ਸਵਾਲ ਸੀ, ਪਟਨਾ ਸਾਹਿਬ ਜਦੋਂ ਮੈਂ ਗਿਆ ਸੀ, ਚਲੋ ਦਰਸ਼ਨ ਕਰਨ ਦਾ ਮੌਕਾ ਮਿਲਿਆ, ਦੋ ਤਿੰਨ ਵਾਰੀ ਗਿਆ, ਤੇ ਉੱਥੇ ਗੁਰਦੁਆਰਾ ਸਾਹਿਬ ਹੈ ਇੱਕ, ਉੱਥੇ ਕਹਿੰਦੇ ਪੰਡਤ ਸ਼ਿਵਦੱਤ ਨੂੰ ਜਿਹੜਾ ਹੈ ਉਹ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਆ ਕਿਸ਼ ਕ੍ਰਿਸ਼ਨ ਦੇ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਆ। ਕੀ ਇਹ ਗੱਲ ਸੱਚੀ ਹੈ ਕਿ ਗੁਰੂ ਸਾਹਿਬ ਨੇ ਇਸ ਦੇ ਬਾਰੇ ਕੁਝ ਲਿਖਿਆ?
ਦੇਖੋ ਆਪਣਾ ਕੁੰਵਰਜੋਤ ਜੀ, ਇਹ ਗੱਲ ਜਿੱਥੇ ਇਤਿਹਾਸ ਦਾ ਹਿੱਸਾ ਹੈ, ਉੱਥੇ ਉਹ ਸਥਾਨ ਦਾ ਹਿੱਸਾ, ਉੱਥੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕਰਨ ਦਾ ਵੀ ਇਹ ਜਿਹੜਾ ਇੱਕ ਬੁਨਿਆਦੀ ਮਤਲਬ ਇਤਿਹਾਸ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪ੍ਰਗਟ ਕਰਨ ਦਾ।
ਹੂੰ ਹੂੰ
ਉਦੋਂ ਤਾਂ ਇਹੀ ਸਮਝਿਆ ਜਾਂਦਾ ਸੀ ਕਿ ਮਤਲਬ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੁੱਤਰ ਨੇ, ਇਹੀ ਸਮਝਿਆ ਜਾਂਦਾ ਸੀ ਹਨਾ, ਛਤਰੀ ਵੰਸ਼ ਦੇ ਵਿੱਚੋਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਜੀ ਦੇ ਪੁੱਤਰ ਨੇ।
ਹੂੰ
ਪਰ ਜਦੋਂ ਹੀ ਗੁਰੂ ਸਾਹਿਬ ਜੀ ਆਪਣੇ ਆਪ ਨੂੰ ਪ੍ਰਗਟ ਕਰਾਉਣਾ ਚਾਹੁੰਦੇ ਆ, ਜਦੋਂ ਹੀ ਗੁਰੂ ਸਾਹਿਬ ਜੀ ਮਤਲਬ ਇਹ ਇਹ ਇਸ ਗੱਲ ਨੂੰ ਸਾਬਤ ਕਰਦੇ ਆ ਕਿ ਗੁਰੂ ਕਿਵੇਂ ਇਸ ਧਰਤੀ ਦੇ ਉੱਤੇ ਆਉਂਦੇ ਆ, ਅਵਤਾਰ ਕਿਵੇਂ ਆਉਂਦੇ ਆ, ਤਾਂ ਫਿਰ ਉਹ ਇੱਥੋਂ ਘੜਾਮ ਤੋਂ ਸਾਈਂ ਜੀ ਜਾ ਕੇ ਉੱਥੇ ਜਦੋਂ ਸਿਜਦਾ ਕਰਦੇ ਆ, ਉਦੋਂ ਹੀ ਦੱਸ ਦਿੰਦੇ ਆ ਕਿ ਅਸੀਂ ਸਾਂਝੇ ਹਾਂ, ਠੀਕ ਹੈ ਨਾ, ਵੀ ਅਸੀਂ ਇੱਕੋ ਹੀ ਹਾਂ, ਤੂੰ ਜਿਹੜੀ ਉਹਨੇ ਖੁਦਾ ਨੂੰ ਕੀਤੀ ਸੀ, ਸਾਈਂ ਨੇ ਕਿਹੜਾ ਕਿਹਾ ਸੀ ਭਗਵਾਨ ਰਾਮਚੰਦਰ ਬਣ ਕੇ ਮੈਨੂੰ ਦਰਸ਼ਨ ਦੇਣ, ਭਗਵਾਨ ਕ੍ਰਿਸ਼ਨ ਬਣ ਕੇ।
ਹੂੰ ਇੱਕੋ ਹੀ ਆ। ਹੂੰ ਹੂੰ
ਹੁਣ ਤਾਂ ਇਹ ਕਿਹਾ ਕਿ ਮੈਨੂੰ ਖੁਦਾ ਦਾ ਰੂਪ ਬਣ ਕੇ ਦਰਸ਼ਨ ਦੇਣ, ਦੱਸਣ ਕਿ ਕਿਹਦੇ ਨੇ, ਵੀ ਸਾਡੇ ਪੈਗੰਬਰ ਨੇ ਕਿ ਹਿੰਦੂਆਂ ਦੇ ਨੇ ਕਿ ਸਿੱਖਾਂ ਮਤਲਬ ਮੁਸਲਮਾਨਾਂ ਦੇ ਨੇ। ਤਾਂ ਮਹਾਰਾਜ ਨੇ ਉੱਥੇ ਦੱਸਤਾ, ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ। ਉਹਨੇ ਉਸ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਇਹ ਅਕਾ ਅਵਤਾਰ ਨੇ, ਮਤਲਬ ਉਹਨੇ ਇਹ ਨਹੀਂ ਕਿਹਾ, ਉਹਨੇ ਕਿਹਾ ਇਹ ਅਵਤਾਰ ਨੇ, ਇਸ ਵੇਲੇ ਧਰਤੀ ਦੇ ਉੱਤੇ ਜੇ ਕਿਸੇ ਨੇ ਰੱਬ ਨੂੰ ਮਿਲਣਾ, ਇਹ ਰੱਬ ਧਰਤੀ ਉੱਤੇ ਆਇਆ।
ਹੂੰ।
ਉਹੀ ਗੱਲ ਜਦੋਂ ਪੰਡਤ ਸ਼ਿਵਦਾਸ